ਪਿਆਰੀ ਸਾਧ ਸੰਗਤ ਜੀ, ਗੁਰੂ ਕੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਰਤਾ ਪੁਰਖ ਚੈਨਲ ਤੇ ਆਪ ਜੀ ਦਾ ਨਿੱਘਾ ਸਵਾਗਤ ਹੈ। ਪਿਛਲੀ ਵਾਰ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੋਂ ਪਹਿਲਾਂ ਜੋ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਸਨ, ਉਹ ਅਕਾਲ ਪੁਰਖ ਵਾਹਿਗੁਰੂ ਪਰਮਪਿਤਾ ਪਰਮਾਤਮਾ ਦੇ ਵਿਰਾਟ ਸਰੂਪ ਦੇ ਉੱਤੇ ਵਿਚਾਰਾਂ ਕੀਤੀਆਂ ਸਨ। ਭਗਤੀ ਮਾਰਗ ਤੇ ਚੱਲਣ ਵਾਲੇ ਹਰ ਜਗਿਆਸੂ ਦੀ ਇੱਛਾ ਹੁੰਦੀ ਹੈ ਕਿ ਮੈਂ ਪਰਮਾਤਮਾ ਨੂੰ ਦੇਖਾਂ, ਉਹਦੇ ਦਰਸ਼ਨ ਕਰਾਂ। ਹੁਣ ਤੱਕ ਕਰੋੜਾਂ ਹੀ ਜੀਵ ਆਤਮਾਵਾਂ ਨੇ ਇਹ ਪੁਕਾਰ ਲਗਾਈ ਹੋਈ ਹੈ। ਸਾਨੂੰ ਗੁਰੂ ਬਾਣੀ ਵਿੱਚ ਵੀ ਗੁਰੂ ਸਾਹਿਬ ਜੀ ਸਾਡਾ ਮਾਰਗਦਰਸ਼ਨ ਕਰਦੇ ਹਨ। ਬਾਰ-ਬਾਰ ਦਰਸ਼ਨਾਂ ਦੀ ਗੱਲ ਹੁੰਦੀ ਹੈ। ਪਿਆਰੀ ਸਾਧ ਸੰਗਤ ਜੀ, ਕਰੋੜਾਂ ਅਰਬਾਂ ਖਰਬਾਂ ਹੀ ਜੀਵ ਇਸ ਧਰਤੀ ਤੇ ਆਏ ਜਿਨ੍ਹਾਂ ਨੇ ਪਰਮਾਤਮਾ ਦੀ ਖੋਜ ਕੀਤੀ। ਕੁਛ ਵਿਚਕਾਰ ਰਹਿ ਗਏ, ਕੁਛ ਥੋੜ੍ਹਾ ਹੋਰ ਅੱਗੇ ਤੱਕ ਗਏ, ਕੁਛ ਅਭੇਦ ਹੋ ਗਏ, ਨਾ ਉਹ ਦੱਸਣ ਜੋਗੇ ਰਹੇ ਤੇ ਨਾ ਉਹਨਾਂ ਨੇ ਕੁਛ ਲਿਖ ਕੇ ਸਾਨੂੰ ਸਮਝਾਇਆ। ਗੁਰੂ ਸਾਹਿਬਾਨਾਂ ਨੇ ਇਹ ਸਫ਼ਰ ਤੈਅ ਕੀਤਾ। ਉਹ ਖੁਦ ਅਭੇਦ ਹੋ ਕੇ ਆਏ ਸੀ। ਅਕਾਲ ਪੁਰਖ ਖੁਦ ਇਸ ਧਰਤੀ ਤੇ ਗੁਰੂ ਸਾਹਿਬਾਨਾਂ ਦੇ ਸਰੂਪ ਵਿੱਚ ਆਇਆ ਔਰ ਆ ਕੇ ਕੁੱਲ ਲੁਕਾਈ ਦਾ ਭਲਾ ਕਰਕੇ ਸਾਨੂੰ ਗੁਰਬਾਣੀ ਦਾ ਪੱਲਾ ਪਕੜਾ ਕੇ ਇੱਕ ਬਹੁਤ ਵੱਡਾ ਸੰਦੇਸ਼ ਦੇ ਕੇ ਔਰ ਗੁੱਝਾ ਭੇਦ ਖੋਲ ਕੇ ਇਸ ਸੰਸਾਰ ਤੋਂ ਸਾਡੇ ਗੁਰੂ ਸਾਹਿਬਾਨ ਸਰੀਰ ਕਰਕੇ ਓਹਲਾ ਕਰ ਗਏ। ਅਗਰ ਨਿਰਾਕਾਰ ਸਰੂਪ ਵਿੱਚ ਦੇਖੀਏ ਤਾਂ ਸਾਡੇ 10 ਗੁਰੂ ਸਾਹਿਬਾਨ ਅੱਜ ਵੀ ਪ੍ਰਤੱਖ ਸਾਡੇ ਸਨਮੁਖ ਹਨ ਔਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਹਨਾਂ ਦੀ ਜੋਤ ਬਿਰਾਜਮਾਨ ਹੈ। ਪਿਆਰੀ ਸਾਧ ਸੰਗਤ ਜੀ, ਵਿਸ਼ਾ ਹੈ ਭਗਤੀ ਦਾ, ਵਿਸ਼ਾ ਹੈ ਪ੍ਰੇਮ ਦਾ। ਇਹਦੇ ਉੱਤੇ ਹਜ਼ਾਰਾਂ ਹੀ ਲੱਖਾਂ ਹੀ ਚੈਨਲ ਬਣੇ ਹੋਏ ਨੇ ਔਰ ਕੁਝ ਪਰਮਾਤਮਾ ਨੇ ਡਿਊਟੀਆਂ ਲਗਾਈਆਂ ਹੋਈਆਂ ਹਨ ਤੇ ਕੁਝ ਲੋਕ ਆਪਣੇ ਨਿੱਜੀ ਜ਼ਰੂਰਤਾਂ ਔਰ ਸਵਾਰਥ ਦੇ ਕਾਰਨ ਲੱਗੇ ਹੋਏ ਹਨ, ਕਿਉਂਕਿ ਹਰ ਗੱਲ ਦੇ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਹਨ। ਆਪਾਂ ਸੰਸਾਰ ਵਾਲੇ ਪਾਸੇ ਹਲੇ ਨਹੀਂ ਜਾਣਾ, ਆਪਾਂ ਕਰਤਾਰ ਵਾਲੇ ਪਾਸੇ ਚੱਲਦੇ ਹਾਂ, ਕਿਉਂਕਿ ਆਪਣਾ ਵਿਸ਼ਾ ਬਹੁਤ ਜ਼ਿਆਦਾ ਪ੍ਰੇਮ ਵਿੱਚ ਭਿੱਜਿਆ ਹੋਇਆ ਹੈ। ਆਪਾਂ ਉਸ ਦੀ ਗੱਲ ਕਰ ਰਹੇ ਹਾਂ ਜਿਸ ਤੋਂ ਬਾਹਰ ਇੱਕ ਸੂਈ ਦਾ ਨੱਕਾ ਵੀ ਬਹੁਤ ਵੱਡਾ ਹੈ। ਸਭ ਕੁਝ ਉਹਦੇ ਵਿੱਚ ਹੀ ਹੈ, ਉਹਦੇ ਵਿੱਚ ਹੀ ਸਮਾਇਆ ਹੋਇਆ ਹੈ, ਉਹਦੇ ਵਿੱਚੋਂ ਹੀ ਪੈਦਾ ਹੁੰਦਾ ਹੈ, ਉਹਦੇ ਵਿੱਚ ਹੀ ਸਮਾ ਜਾਂਦਾ ਹੈ।
ਸਦੀਆਂ ਤੋਂ ਇਸੇ ਤਰ੍ਹਾਂ ਹੁੰਦਾ ਆਇਆ ਹੈ। ਆਪਾਂ ਜਦੋਂ ਤੋਂ ਇਹ ਚੈਨਲ ਦੀ ਆਰੰਭਤਾ ਹੋਈ ਹੈ, ਆਪਾਂ ਹਰ ਪ੍ਰਤੀਕਰਨ ਦੇ ਵਿੱਚ, ਹਰ ਸਤਸੰਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਅੱਗੇ ਤਰਲਾ ਕਰਕੇ ਕੋਸ਼ਿਸ਼ ਕੀਤੀ ਹੈ ਕਿ ਮਹਾਰਾਜ ਸਾਡਾ ਮਾਰਗਦਰਸ਼ਨ ਕਰੋ। ਆਪਾਂ ਥੋੜ੍ਹਾ ਹੋਰ ਅੱਗੇ ਵਧਦੇ ਹਾਂ, ਗੁਰੂ ਸਾਹਿਬ ਜੀ ਅੱਗੇ ਤਰਲਾ ਕਰਦੇ ਹਾਂ ਕਿ ਮਹਾਰਾਜ ਸਾਡਾ ਮਾਰਗਦਰਸ਼ਨ ਕਰੋ ਕਿ ਅਸੀਂ ਕਿਸ ਤਰ੍ਹਾਂ ਭਗਤੀ ਕਰ ਸਕਦੇ ਹਾਂ, ਕਿਸ ਤਰ੍ਹਾਂ ਅੱਗੇ ਵਧ ਸਕਦੇ ਹਾਂ। ਇਹ ਜੋ ਭਗਤੀ ਰੂਪੀ ਪਹਾੜ ਹੈ ਜਿਸ ਦੇ ਸਿਖਰ ਤੇ ਤੁਸੀਂ ਬੈਠੇ ਹੋ, ਇਹਨੂੰ ਕਿੱਦਾਂ ਤੈਅ ਕਰੀਏ? ਇਸ ਇਤਨੀ ਉਚਾਈ ਵਾਲੇ ਇਸ ਸਫ਼ਰ ਵਿੱਚ ਬਹੁਤ ਪਗਡੰਡੀਆਂ ਹਨ। ਭਗਤੀ ਮਾਰਗ ਦਾ ਜੋ ਸਫ਼ਰ ਹੈ, ਇਹਦੇ ਵਿੱਚ ਬਹੁਤ ਪਗਡੰਡੀਆਂ ਹਨ ਔਰ ਇਹ ਪਗਡੰਡੀਆਂ ਸਾਨੂੰ ਕਿਸੇ ਹੋਰ ਪਾਸੇ ਹੀ ਲਿਜਾ ਸਕਦੀਆਂ ਹਨ ਜੇ ਕੋਈ ਸਾਡਾ ਮਾਰਗਦਰਸ਼ਨ ਕਰਨ ਵਾਲਾ ਨਾ ਹੋਵੇ। ਔਰ ਹੁੰਦਾ ਵੀ ਇਸੇ ਤਰ੍ਹਾਂ ਹੀ ਹੈ, ਜ਼ਿਆਦਾਤਰ ਲੋਕਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ, ਸਰੀਰਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ। ਉਹ ਤੁਰਦੇ ਤਾਂ ਇਹ ਭਾਵਨਾ ਲੈ ਕੇ ਹੈ ਕਿ ਮੈਂ ਪਰਮਾਤਮਾ ਨੂੰ ਮਿਲਣਾ ਹੈ। ਪਰਮਾਤਮਾ ਨੂੰ ਮਿਲਣ ਵਾਲੇ ਤਾਂ ਚਲੋ ਬਹੁਤ ਬਹੁਤ ਘੱਟ ਹੁੰਦੇ ਨੇ। ਨਿੱਜੀ ਸਵਾਰਥ ਸਾਨੂੰ ਜੋ ਮਾਇਆ ਜਾਲ ਨੇ ਘੇਰਿਆ ਹੋਇਆ ਹੈ, ਇਹਦੇ ਵਿੱਚ ਫਸ ਕੇ ਉਹ ਭਗਤੀ ਮਾਰਗ ਚੁਣਦੇ ਆ, ਪੂਜਾ ਅਰਚਨਾ ਕਰਦੇ ਆ, ਕਿਉਂਕਿ 9 ਤਰ੍ਹਾਂ ਦੀ ਭਗਤੀ ਹੈ ਔਰ 9 ਤਰ੍ਹਾਂ ਦੀ ਭਗਤੀ ਦੇ ਵਿੱਚ ਇਹ ਸੰਸਾਰ ਪਰਮਾਤਮਾ ਨੂੰ ਖੁਸ਼ ਕਰਨ ਲੱਗਿਆ ਹੋਇਆ ਹੈ। ਸਰਵਣ ਭਗਤੀ ਹੈ, ਕੀਰਤਨ ਭਗਤੀ ਹੈ, ਸਿਮਰਨ ਭਗਤੀ ਹੈ ਔਰ ਗੁਰੂ ਦੇ ਚਰਨਾਂ ਦੀ ਸੇਵਾ ਭਗਤੀ ਹੈ। ਉਹਦੀ ਟਹਿਲ ਵਿੱਚ ਰਹਿਣਾ, ਉਹਦੀ ਹਰ ਗੱਲ, ਹਰ ਬਸਤਰ ਧੋਣੇ, ਚਰਨ ਦਬਾਣੇ, ਮੁੱਠੀ ਚਾਪੀ ਕਰਨੀ, ਇਹ ਵੀ ਇੱਕ ਸੇਵਾ ਹੈ, ਇਹ ਵੀ ਇੱਕ ਭਗਤੀ ਹੈ। ਅਰਚਨ ਪੂਜਾ ਭਗਤੀ ਵੀ ਹੈ। ਫੁੱਲਾਂ ਦੀ ਮਾਲਾ ਪਾਣੀ, ਉਹਨੂੰ ਸ਼ਿੰਗਾਰਨਾ, ਨਮਸਕਾਰਾਂ ਕਰੀ ਜਾਣੀਆਂ, ਡੰਡੌਤ ਕਰਕੇ ਡੰਡੌਤ ਬੰਦਨਾ ਕਰਨੀ, ਇਹ ਵੀ ਭਗਤੀ ਹੈ। ਭਗਤੀ 9 ਤਰ੍ਹਾਂ ਦੀ ਹੈ ਤੇ ਲੇਕਿਨ ਜਿਹੜੀ ਸਰਵ ਸ਼੍ਰੇਸ਼ਠ ਹੈ ਉਹ ਪ੍ਰੇਮ ਭਗਤੀ ਹੈ। ਸਖਾ ਭਗਤੀ ਵੀ ਹੈਗੀ ਆ, ਦੋਸਤ ਮਿੱਤਰਾਂ ਵਾਲੀ ਭਗਤੀ ਵੀ ਹੈਗੀ ਆ, ਜਿਹਦੇ ਵਿੱਚ ਜਿੱਦਾਂ ਅਰਜੁਨ ਤੇ ਕ੍ਰਿਸ਼ਨ ਜੀ ਦੀ ਸੁਦਾਮਾ ਜੀ ਤੇ ਕ੍ਰਿਸ਼ਨ ਜੀ ਦੀ, ਇਹ ਵੀ ਭਗਤੀ ਆ। ਲੇਕਿਨ ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਮਾਰਗ ਦੱਸਿਆ ਹੈ ਉਹ ਸਹਿਜ ਮਾਰਗ ਹੈ, ਉਹ ਪ੍ਰੇਮਾ ਭਗਤੀ ਵਾਲਾ ਮਾਰਗ ਹੈ। ਹੁਣ ਬਹੁਤ ਵਾਰ ਜਦੋਂ ਕੋਈ ਸਾਹਮਣੇ ਇਹ ਦੱਸਦਾ ਹੈ ਕਿ ਤੁਸੀਂ ਸਵਾਸ ਨੂੰ ਉੱਪਰ ਨੂੰ ਖਿੱਚੋ, ਫਿਰ ਸਵਾਸ ਨੂੰ ਨਾਭੀ ਨਾਲ ਟਕਰਾਓ, ਫਿਰ ਸਵਾਸ ਨੂੰ ਰੋਕੋ, ਤੇ ਉੱਥੇ ਬਹੁਤ ਜ਼ਿਆਦਾ ਕਈ ਵਾਰੀ ਦਇਆ ਆਉਂਦੀ ਹੈ, ਤਰਸ ਆਉਂਦਾ ਹੈ ਕਿ ਅਸੀਂ ਜਾਣ ਬੁੱਝ ਕੇ ਉਹ ਪਗਡੰਡੀਆਂ ਛੇੜ ਰਹੇ ਹਾਂ ਜਿਨ੍ਹਾਂ ਦੀ ਕੋਈ ਸਾਨੂੰ ਮੰਜ਼ਿਲ ਨਹੀਂ ਮਿਲਣੀ। ਜੋਗੀਆਂ ਨੂੰ ਹਜ਼ਾਰਾਂ ਸਾਲ ਲੱਗ ਗਏ ਸਾਹ ਖਿੱਚ ਖਿੱਚ ਕੇ ਬੈਠਿਆਂ ਨੂੰ, ਉਹ ਨਹੀਂ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਜਪਜੀ ਸਾਹਿਬ ਜੀ ਦੇ ਵਿੱਚ ਜੋ ਸਿੱਧ ਗੋਸ਼ਟ ਸੁਮੇਰ ਪਰਬਤ ਤੇ ਔਘੜਨਾਥ ਗੋਰਖਨਾਥ ਜੀ ਉਹਨਾਂ ਦੇ ਨਾਲ ਹੋਈ, ਉਸ ਤੋਂ ਸਾਨੂੰ ਇਹ ਸਬਕ ਲੈ ਲੈਣਾ ਚਾਹੀਦਾ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਸਮਝਾਣਾ ਕੀਤਾ ਹੈ ਔਰ ਗੋਰਖਨਾਥ ਜੀ ਤੇ ਔਘੜਨਾਥ ਜੀ ਨੂੰ ਕੀ ਸਮਝਾਇਆ ਸੀ। ਸੁਰਤ ਨੂੰ ਉੱਪਰ ਚਾੜ ਕੇ ਅਸੀਂ ਕਿੱਥੇ ਜਾਣਾ ਚਾਹੁੰਦੇ ਹਾਂ? ਇਹ ਸਰੀਰ ਨਾਸ਼ਵਾਨ ਹੈ, ਇਹ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ, ਇਹਦੇ ਵਿੱਚ ਕਰਮ ਇੰਦਰੇ ਨੇ, ਇਹਦੇ ਵਿੱਚ ਸੂਖਸ਼ਮ ਬਹੁਤ ਕੁਛ ਆ। ਜੇ ਮੈਂ ਉਹਨਾਂ ਨੂੰ ਖੋਲ੍ਹਣ ਤੇ ਆਵਾਂ ਤਾਂ ਇਹ ਸਾਰਾ ਗਿਆਨ ਸਾਡੇ ਗ੍ਰੰਥਾਂ ਵਿੱਚ ਪਿਆ ਹੈ। ਫਿਰ ਕਈ ਮੇਰੇ ਵੀਰ ਭੈਣ ਕਹਿਣਗੇ ਇਹ ਕਥਾ ਤਾਂ ਉਸ ਗ੍ਰੰਥ ਵਿੱਚੋਂ ਅਸੀਂ ਸੁਣੀ ਸੀ ਜਿਹੜੀ ਭਾਈ ਸਾਹਿਬ ਸਾਨੂੰ ਦੱਸ ਰਹੇ। ਦਾਸ ਦਾ ਮਕਸਦ ਸਿਰਫ ਤੇ ਸਿਰਫ ਇਤਨਾ ਹੈ, ਜੋ ਦਾਸ ਨੇ ਇਸ ਸਫ਼ਰ ਵਿੱਚ ਤੈਅ ਕੀਤਾ, ਜੋ ਮੇਰਾ ਪਰਸਨਲ ਮਹਾਰਾਜ ਨੇ ਦਾਸ ਨੂੰ ਬਖਸ਼ਿਸ਼ ਕੀਤੀ, ਜਿੰਨੀ ਕੁ ਮੈਨੂੰ ਆਗਿਆ ਹੈ ਮੈਂ ਓਨਾ ਕੁ ਆਪ ਜੀ ਨੂੰ ਦੱਸਣਾ ਹੈ, ਮੈਨੂੰ ਵੰਡਣ ਦਾ ਹੁਕਮ ਹੈ ਇਹ ਗਿਆਨ। ਸੋ ਅਸੀਂ ਬਾਹਲੇ ਚੱਕਰਾਂ 'ਚ ਨਹੀਂ ਪੈਣਾ। ਇਹ ਰਸਤਾ ਬਹੁਤ ਸਿੱਧਾ ਹੈ, ਥੋੜ੍ਹਾ ਔਖਾ ਜ਼ਰੂਰ ਹੈ, ਸਿੱਧਾ ਹੈ, ਟੇਢਾ ਨਹੀਂ ਹੈ, ਵਿੰਗਾ ਟੇਢਾ ਨਹੀਂ ਹੈਗਾ। ਇਹਦੇ ਵਿੱਚ ਕੁਛ ਵੀ ਅਸੀਂ ਇੱਧਰ ਉੱਧਰੋਂ ਇਕੱਠਾ ਨਹੀਂ ਕਰਨਾ।
ਗਿਆਨ ਸਾਨੂੰ ਸੰਸਾਰ ਦੇ ਉੱਤੇ ਅੱਗੇ ਵਧਣ ਵਿੱਚ, ਪਰਮਾਰਥ ਵਿੱਚ ਅੱਗੇ ਵਧਣ ਵਿੱਚ ਸਹਾਈ ਹੁੰਦਾ ਹੈ ਔਰ ਸੰਸਾਰ ਦੇ ਵਿੱਚੋਂ ਕੋਈ ਭੁੱਲਿਆ ਭਟਕਿਆ ਸਾਡੇ ਕੋਲ ਆ ਜਾਵੇ, ਸਾਡੀ ਸੇਵਾ ਅਗਰ ਗੁਰੂ ਪਾਤਸ਼ਾਹ ਲਗਾ ਦਿੰਦੇ ਨੇ ਤਾਂ ਅਸੀਂ ਉਹਦਾ ਮਾਰਗਦਰਸ਼ਨ ਕਰ ਸਕਦੇ ਹਾਂ। ਗਿਆਨ ਇਸ ਵਾਸਤੇ ਹੋਣਾ ਜ਼ਰੂਰੀ ਹੈ। ਇਸ ਵਾਸਤੇ ਸਾਨੂੰ ਹਰ ਚਾਹੇ ਉਹ ਯੋਗ ਮਾਰਗ ਹੈ, ਚਾਹੇ ਉਹ ਸਹਿਜ ਮਾਰਗ ਹੈ, ਚਾਹੇ ਉਹ ਹਠ ਯੋਗ ਹੈ, ਸਾਨੂੰ ਸਾਰੀਆਂ ਵਿਧੀਆਂ, ਸਾਨੂੰ ਸਾਰੀ ਨੌਲੇਜ ਹੋਣੀ ਜ਼ਰੂਰੀ ਹੈ। ਪਰ ਉਹਦੇ ਬਾਵਜੂਦ, ਨੌਲੇਜ ਹੋਣ ਦੇ ਬਾਵਜੂਦ ਵੀ ਅਸੀਂ ਕਿਹੜੀ ਭਗਤੀ ਕਰਨੀ ਹੈ ਜਿਹਦੇ ਵਿੱਚ ਸਾਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਖੁਸ਼ੀ ਪ੍ਰਾਪਤ ਹੋ ਸਕੇ, ਅਸੀਂ ਆਪਣੇ ਸਰੂਪ ਤੋਂ ਜਾਣੂ ਹੋ ਸਕੀਏ, ਉਹ ਹੈ ਪ੍ਰੇਮਾ ਭਗਤੀ। ਅਸੀਂ ਸਹਿਜ ਮਾਰਗ ਦੇ ਉੱਤੇ ਚੱਲ ਕੇ ਪ੍ਰੇਮਾ ਭਗਤੀ ਕਰਨੀ ਹੈ ਔਰ ਜੋ ਪ੍ਰੇਮਾ ਭਗਤੀ ਹੈ ਇਹਦੇ ਵਿੱਚ ਹਠ ਯੋਗ ਨਹੀਂ ਆਉਂਦਾ, ਇਹਦੇ ਵਿੱਚ ਸਰੀਰ ਨੂੰ ਕਸ਼ਟ ਨਹੀਂ ਦਿੱਤਾ ਜਾਂਦਾ, ਕਸ਼ਟ ਨਹੀਂ ਦਿੱਤੀ ਜਾਂਦੀ। ਆਪਾਂ ਗ੍ਰਹਿਸਥੀ ਲੋਕ ਹਾਂ, ਸੰਸਾਰੀ ਲੋਕ ਹਾਂ, ਬੱਚੇ ਪਾਲਣੇ ਹਨ, ਕਿਰਤ ਕਰਨੀ ਹੈ, ਦੁਕਾਨਦਾਰੀਆਂ, ਨੌਕਰੀਆਂ, ਕੰਮਕਾਰ ਕਰਨੇ ਹਨ। ਆਪਾਂ ਨਹੀਂ ਹਠ ਕਰ ਸਕਦੇ। ਨਾਲੇ ਜਿੱਦ ਕਰਕੇ ਬਾਪੂ ਤੋਂ ਲਈ ਹੋਈ ਚੀਜ਼ ਤੇ ਖੁਸ਼ੀ ਨਾਲ ਬਾਪੂ ਨੇ ਦਿੱਤੀ ਹੋਈ ਚੀਜ਼ ਦਾ ਬਹੁਤ ਫਰਕ ਹੁੰਦਾ ਹੈ। ਆਪਾਂ ਕਈ ਵਾਰੀ ਆਪਣੇ ਮਾਂ-ਬਾਪ ਅੱਗੇ ਜਿੱਦ ਕਰ ਲੈਂਦੇ ਹਾਂ ਨਾ, ਉਹ ਸਾਨੂੰ ਉਹ ਚੀਜ਼ ਦੇ ਤਾਂ ਦਿੰਦਾ ਹੈ, ਪਰ ਉਹਦੇ ਮਨ ਨੂੰ ਪੁੱਛ ਕੇ ਦੇਖੋ ਉਹ ਕਿੰਨਾ ਦੁਖੀ ਹੋ ਕੇ ਤੁਹਾਨੂੰ ਚੀਜ਼ ਲੈ ਕੇ ਦਿੰਦਾ ਹੋਏਗਾ ਜਾਂ ਉਹ ਕਿੰਨੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ ਹੋਏਗਾ। ਹੋ ਸਕਦਾ ਅਸੀਂ ਉਹਦੇ ਯੋਗ ਨਾ ਹੋਈਏ, ਲੇਕਿਨ ਉਹ ਫਿਰ ਵੀ ਸਾਨੂੰ ਸਾਡੀ ਜਿੱਦ ਮੂਹਰੇ ਮਜਬੂਰ ਹੋ ਕੇ ਸਾਨੂੰ ਦੇ ਦਿੰਦਾ, ਪਰ ਫਿਰ ਉਹਦਾ ਬਾਅਦ ਵਿੱਚ ਨੁਕਸਾਨ ਹੋ ਜਾਂਦਾ। ਇਸੇ ਤਰ੍ਹਾਂ ਜਿਹੜੇ ਹਠ ਯੋਗ ਨੇ, ਇਸ ਮਾਰਗ ਦੇ ਉੱਤੇ ਜੋ ਲੋਕ ਕਰਦੇ ਨੇ, ਤਪ ਕਰਦੇ ਨੇ, ਹਠ ਯੋਗ ਕਰਦੇ ਨੇ, ਉਹ ਪਰਮਾਤਮਾ ਨੂੰ ਮਜਬੂਰ ਕਰਨ ਵਾਲੀ ਗੱਲ ਹੋ ਜਾਂਦੀ ਹੈ। ਉੱਥੇ ਫਿਰ ਉਹ ਵੀ ਬਹੁਤ ਸਿਆਣਾ, ਉਹ ਵੀ ਰਿੱਧੀਆਂ ਸਿੱਧੀਆਂ ਸੰਭਾਲ ਦਿੰਦਾ, ਕਹਿੰਦਾ ਚੱਕ ਘੁੰਮੀ ਜਾ ਇਹਨਾਂ ਦੇ ਵਿੱਚ ਹੀ, ਦੇਈ ਜਾ ਲੋਕਾਂ ਨੂੰ ਮੁੰਡੇ ਕੁੜੀਆਂ, ਬਣਾਈ ਜਾ ਕੋਠੀਆਂ, ਲਵਾਈ ਜਾ ਵੀਜ਼ੇ। ਉਹ ਫਿਰ ਪਰਮਾਤਮਾ ਤੱਕ ਨਹੀਂ ਪਹੁੰਚ ਪਾਉਂਦਾ। ਪਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ, ਜੋ ਮੰਜ਼ਿਲ ਹੈ, ਉਹ ਬਹੁਤ ਸਿੱਧੀ ਹੈ, ਉਹਦੇ ਵਿੱਚ ਕੋਈ ਬਲ ਨਹੀਂ ਹੈਗਾ।
ਔਰ ਜਦੋਂ ਅਸੀਂ ਇਸ ਅਵਸਥਾ ਦੇ ਵਿੱਚ, ਇਸ ਮਾਰਗ ਦੇ ਉੱਤੇ ਅੱਗੇ ਵਧਦੇ ਹਾਂ, ਇਹ ਜਿਤਨਾ ਗਿਆਨ ਅਸੀਂ ਇਕੱਠਾ ਕਰਿਆ ਹੁੰਦਾ ਨਾ, ਜੋ ਵੀ ਤੁਸੀਂ ਸੰਸਾਰ ਤੇ ਪੜ੍ਹਿਆ ਹੁੰਦਾ, ਵੇਦ, ਸ਼ਾਸਤਰ, ਗ੍ਰੰਥ, ਸਿਮਰਤੀਆਂ, ਧਿਆਨ ਸਾਧਨਾ, ਸਾਹ ਉੱਪਰ ਥੱਲੇ, ਓਮ ਬਿਲੋਮ, ਈੜਾ ਪਿੰਗਲਾ ਸੁਖਮਨਾ, ਚੱਕਰ ਬਿਨਣੇ, ਰਿੱਧੀਆਂ ਸਿੱਧੀਆਂ ਸਭ ਪਿੱਛੇ ਰਹਿ ਜਾਂਦੀਆਂ ਨੇ। ਕੁਛ ਨਹੀਂ ਹੁੰਦਾ ਉੱਥੇ, ਕੋਈ ਕੰਮ ਨਹੀਂ ਆਉਂਦਾ ਉੱਥੇ, ਕੁਛ ਕੰਮ ਨਹੀਂ ਆਉਂਦਾ। ਐਵੇਂ ਦੁਨੀਆ ਭਟਕੀ ਹੋਈ ਹੈ, ਭਰਿਆ ਪਿਆ YouTube। ਕਈ ਵਾਰ ਤਾਂ ਬਸ ਸ਼ਬਦ ਹੀ ਨਹੀਂ ਹੈਗਾ ਕੋਈ ਵੀ। ਕਿੱਧਰ ਚਲੀ ਗਈ ਦੁਨੀਆ ਬਾਣੀ ਤੋਂ? ਬਾਣੀ ਦੇ ਵਿੱਚ ਵੀ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਵਿਚਕਾਰ ਦਾ ਰਸਤਾ ਦੱਸਿਆ ਹੈ, ਉਹਨੂੰ ਪਕੜ ਕੇ ਉੱਥੇ ਉੱਥੇ ਘੁੰਮੀ ਜਾਂਦੇ ਨੇ। ਜੋ ਐਂਡ ਦੀ ਗੱਲ ਆ, ਅਖੀਰਲੀ ਗੱਲ ਆ, ਉਹਨੂੰ ਕੋਈ ਪਕੜਦਾ ਹੀ ਨਹੀਂ, ਉਹਨੂੰ ਕੋਈ ਨਹੀਂ ਪਕੜਦਾ। ਜਿਹੜੇ ਪਕੜਨ ਵਾਲੇ ਨੇ ਉਹ ਕੈਮਰੇ ਮੂਹਰੇ ਨਹੀਂ ਆਉਂਦੇ, ਜੇ ਆਉਂਦੇ ਵੀ ਆ ਤਾਂ ਉਹਨਾਂ ਦੀ ਗੱਲ ਕਿਸੇ ਦੇ ਸਮਝ ਨਹੀਂ ਆਉਂਦੀ। ਕਿਉਂ? ਕੁੱਟ-ਕੁੱਟ ਕੇ ਸਾਡੇ ਦਿਮਾਗਾਂ ਵਿੱਚ ਜੋ ਚੀਜ਼ ਪਾ ਦਿੱਤੀ ਗਈ ਆ, ਉਹਨੂੰ ਕਿੱਦਾਂ ਕੱਢੀਏ, ਕਿੱਦਾਂ ਕੱਢੀਏ? ਦਾਸ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਜੀ ਧਿਆਨ ਨਹੀਂ ਟਿਕਦਾ ਤੇ ਕਿੱਦਾਂ ਟਿਕੇ? ਤੇ ਦਾਸ ਉਹ ਸੂਈ 'ਚ ਧਾਗਾ ਪਾ ਰਿਹਾ ਸੀ, ਮਸ਼ੀਨ ਦੀ ਸੂਈ 'ਚ। ਉਹ ਧਾਗਾ ਪਾਉਣ ਲੱਗਿਆ ਤਾਂ 2-3 ਵਾਰ ਧਾਗਾ ਨਹੀਂ ਪਿਆ। ਮੈਂ ਕਿਹਾ ਦੇਖੋ ਇੱਧਰ। ਕਹਿੰਦੇ ਹਾਂਜੀ। ਮੈਂ ਕਿਹਾ ਧਿਆਨ ਨਹੀਂ ਟਿਕ ਰਿਹਾ ਮੇਰਾ, ਸੂਈ ਧਾਗਾ ਨਹੀਂ ਪੈ ਰਿਹਾ। ਤੇ ਫਿਰ ਸੂਈ ਧਾਗਾ ਪੈ ਗਿਆ। ਮੈਂ ਕਿਹਾ ਮੇਰਾ ਧਿਆਨ ਟਿਕ ਗਿਆ, ਸੂਈ ਧਾਗਾ ਪੈ ਗਿਆ। ਕੋਈ ਵੀ ਕੰਮ ਹੈ, ਤੁਸੀਂ ਉਹਦੇ ਵਿੱਚ ਹੀ ਧਿਆਨ ਕਰ ਸਕਦੇ ਹੋ। ਪਰਮਾਤਮਾ ਨੂੰ ਕੋਈ ਸਪੈਸ਼ਲ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਪਰਮਾਤਮਾ ਕਿਤੇ ਦੂਰ ਆ ਜਾਂ ਕੋਈ ਕਿਤੇ ਪਹਾੜਾਂ 'ਚ ਥੋੜ੍ਹਾ ਬੈਠਾ, ਕਿਤੇ ਅਲੱਗ ਥੋੜ੍ਹਾ, ਉਹ ਸਾਡੇ ਸਾਰਿਆਂ ਦੇ ਵਿੱਚ ਹੀ ਹੈ। ਇਹ ਸੰਸਾਰ ਵੀ ਤਾਂ ਪਰਮਾਤਮਾ ਦਾ ਹੀ ਰੂਪ ਹੈ। ਇਸ ਲਈ ਪਰਮਾਤਮਾ ਨੂੰ ਪਾਣਾ ਤਾਂ ਸਾਰੇ ਚਾਹੁੰਦੇ ਨੇ, ਪਰ ਜਿਹੜੀ ਅਸਲੀ ਅਸਲੀ ਗੱਲ ਹੈ ਉਹਨੂੰ ਪਕੜਨਾ ਕੋਈ ਨਹੀਂ ਚਾਹੁੰਦਾ। ਇਸ ਲਈ ਜਦੋਂ ਦਾਸ ਨੇ ਇਹ ਮਾਰਗ ਤੇ ਆਰੰਭ ਕੀਤਾ, ਦਾਸ ਦੀ ਉਮਰ 13 ਸਾਲ ਦੀ ਸੀਗੀ, ਸੋਝੀ ਸਮੱਤ ਕੁਛ ਵੀ ਨਹੀਂ ਸੀਗੀ ਉਸ ਵਕਤ, ਬਸ ਚਾਅ ਸੀ ਪਰਮਾਤਮਾ ਰੱਬ ਵਾਹਿਗੁਰੂ ਨੂੰ ਮਿਲਣਾ। ਕਈ ਸਾਲਾਂ ਤੱਕ ਤਾਂ ਮੈਂ ਇੱਦਾਂ ਹੀ ਸੋਚਦਾ ਰਿਹਾ ਵੀ ਉਹ ਰਾਜਿਆਂ ਵਰਗਾ ਹੋਏਗਾ, ਸਿਰ ਤੇ ਮੁਕਟ ਹੋਏਗਾ ਉਹਦੇ, ਜੋ ਫਿਲਮਾਂ 'ਚ ਦਿਖਾਉਂਦੇ ਆ, ਟੀਵੀ 'ਤੇ ਦਿਖਾਉਂਦੇ ਆ। ਪਰ ਜਿਹੜੀ ਭਗਤੀ, ਜਿਹੜੀ ਸੇਵਾ ਸਿਮਰਨ ਦਾਸ ਤੋਂ ਲੈ ਰਹੇ ਸੀ ਮਹਾਰਾਜ ਜੀ ਬਚਪਨ ਦੇ ਵਿੱਚ ਹੀ, ਤਾਂ ਉਹ ਇਕੱਠੀ ਹੋਣੀ ਸ਼ੁਰੂ ਹੋ ਗਈ। ਬਚਪਨ ਦੇ ਵਿੱਚ ਜਦੋਂ ਜ਼ਿਆਦਾ ਛੋਟਾ ਸੀਗਾ, ਲੋਕ ਘਰਾਂ ਚੋਂ ਆ ਕੇ ਲੈ ਜਾਂਦੇ ਸੀ ਦਾਸ ਨੂੰ, ਔਰ ਕਿਸੇ ਦੀ ਕੋਈ ਚੋਰੀ ਹੋਈ ਹੋਣੀ, ਕਿਸੇ ਦਾ ਕੁਛ ਵੀ ਹੋਇਆ ਹੋਣਾ, ਉਹ ਇੱਕ ਮਹਾਂਪੁਰਖ ਸੀਗੇ, ਉਹਨਾਂ ਕੋਲ ਜਾ ਕੇ ਮੈਨੂੰ ਬਿਠਾ ਦਿੰਦੇ ਸੀ। ਉਹ ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਕਰਾਉਂਦੇ ਸੀ। ਉਹ ਫਿਰ ਮੈਂ ਜੋ ਬੋਲਣਾ ਉਹ ਸਾਰੀਆਂ ਗੱਲਾਂ ਸੱਚ ਹੋ ਜਾਣੀਆਂ। ਜਦੋਂ ਸੱਚ ਹੋਣੀਆਂ ਤੇ ਉਹਦੇ ਵਿੱਚ ਉਹਨੇ ਮੈਨੂੰ ਦੱਸਣਾ ਵੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਹੋ ਰਹੇ? ਮੈਂ ਹਾਂਜੀ ਹੋ ਰਹੇ। ਤੇ ਫਿਰ ਹੁਣ ਬੇਨਤੀ ਕਰੋ ਵੀ ਆ ਇਹਨਾਂ ਦੀ ਮਸਲਾ ਸਮੱਸਿਆ। ਫਿਰ ਉਹ ਜਿੱਦਾਂ ਬੋਲਣਾ ਉਹ ਸਾਰੀਆਂ ਗੱਲਾਂ ਸੱਚ ਹੋ ਜਾਣੀਆਂ। ਇਸ ਤਰ੍ਹਾਂ ਮੈਨੂੰ ਲਿਜਾਣ ਲੱਗ ਗਏ ਸੀ ਲੋਕ। ਫਿਰ ਮੇਰੀ ਮਾਂ ਨੇ ਰੋਕ ਦਿੱਤਾ, ਕਹਿੰਦੀ ਅਸੀਂ ਆਪਣੇ ਮੁੰਡੇ ਨੂੰ ਬਾਬਾ ਨਹੀਂ ਬਣਾਉਣਾ ਹੈਗਾ। ਮੈਨੂੰ ਵੀ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ। ਮੈਨੂੰ ਤਾਂ ਜਦੋਂ ਭਗਤੀ ਮਾਰਗ ਤੇ ਅੱਗੇ ਵਧੇ ਤਾਂ ਫਿਰ ਸੋਝੀ ਆਈ ਕਿ ਬਚਪਨ 'ਚ ਕੀ ਹੋਇਆ ਸੀ ਮੇਰੇ ਨਾਲ, ਇਹ ਸ਼ਾਇਦ ਪਿਛਲੇ ਜਨਮ ਦਾ ਕੋਈ ਹਿਸਾਬ ਕਿਤਾਬ। ਫਿਰ ਮਹਾਰਾਜ ਨੇ ਉਹ ਵੀ ਪਰਦਾ ਚੱਕ ਦਿੱਤਾ, ਕਈ ਜਨਮਾਂ ਦਾ ਹਿਸਾਬ ਕਿਤਾਬ ਦਿਖਾਇਆ, ਕਿੱਥੇ ਕਿੱਥੇ ਜਨਮ ਲਿਆ, ਕੀ ਕੀ ਹੋਇਆ। ਲੇਕਿਨ ਜਦੋਂ ਸ਼ੌਂਕ ਪਿਆ ਉਸ ਵਕਤ ਸੋਝੀ ਆ ਚੁੱਕੀ ਸੀ, ਸਮਾਂ ਬਹੁਤ ਬੀਤ ਚੁੱਕਿਆ ਸੀ। ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਨਾਮ ਅਭਿਆਸ ਲਈ ਉੱਠਣਾ ਤਾਂ ਕੰਧਾਂ 'ਚ ਵੱਜਦੇ ਹੁੰਦੇ ਸੀ ਰਾਤ ਨੂੰ 12 ਵਜੇ ਤੋਂ ਬਾਅਦ 'ਚ। ਨੀਂਦ ਨਾਲ ਅੱਖਾਂ ਭਰੀਆਂ ਹੋਣੀਆਂ, ਦਿਨੇ ਕੰਮ ਕਰਨਾ, ਚਾਅ ਹੋਣਾ ਰਾਤ ਨੂੰ ਵੀ ਰੌਲਾ ਰੱਪਾ ਨਹੀਂ ਹੁੰਦਾ, ਸ਼ੋਰ ਸ਼ਰਾਬਾ ਨਹੀਂ ਹੁੰਦਾ, ਬੈਠਾਂਗੇ ਅੰਦਰ ਦੇ ਨਜ਼ਾਰੇ ਦੇਖਾਂਗੇ। ਆ ਜੋ ਵੀ ਮਤਲਬ ਕੁੰਡਲਨੀ ਜਾਗਰਤ ਹੋਣੀ, ਜੋ ਵੀ ਪ੍ਰਕਾਸ਼ ਦਿਖਣਾ, ਜੋ ਵੀ ਅਨਹਦ ਰਾਗ, ਸ਼ੰਖ ਵੱਜਣੇ, ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ 'ਚ ਮੈਂ ਇੱਕ ਇੱਕ ਕਰਕੇ ਆਪ ਜੀ ਨਾਲ ਜਿੰਨੀ ਕੁ ਮਹਾਰਾਜ ਨੂੰ ਇਜਾਜ਼ਤ ਦੇਣਗੇ ਓਨਾ ਕਰਾਂਗੇ। ਲੇਕਿਨ ਮੇਰਾ ਅੱਜ ਦਾ ਜਿਹੜਾ ਮਕਸਦ ਆ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ, ਉਹ ਇਹੀ ਹੈ ਕਿ ਬਾਹਲਾ ਭਟਕਣ ਦੀ ਲੋੜ ਨਹੀਂ ਹੈਗੀ, ਬਸ ਸਿੱਧਾ ਜਿਹਾ ਰਸਤਾ ਹੈ। ਜੇ ਤੁਸੀਂ ਦਾਸ ਦੀ ਆਵਾਜ਼ ਸੁਣ ਰਹੇ ਹੋ ਤਾਂ ਇਹਨੂੰ ਫੋਲੋ ਕਰਕੇ ਦੇਖੋ, ਲਗਾਤਾਰ ਕੁਝ ਵੀਡੀਓਜ਼ ਦੇਖੋ, ਸੁਣੋ, ਤੁਹਾਨੂੰ ਆਉਣ ਵਾਲੇ ਸਮੇਂ 'ਚ ਤੇ ਰਿਜ਼ਲਟ ਕਿੱਦਾਂ ਦੇ ਮਿਲਦੇ ਨੇ। ਬਾਹਲੇ ਚੱਕਰਾਂ 'ਚ ਪੈਣੇ ਵਾਲਾ ਕੰਮ ਹੈ ਹੀ ਨਹੀਂਗਾ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਗੁਰੂ ਸਾਹਿਬ ਬਹੁਤ ਕਿਰਪਾ ਕਰਦੇ ਨੇ, ਬਹੁਤ ਕਿਰਪਾ ਕਰਦੇ ਭੋਲੇ ਭਾਲੇ ਲੋਕਾਂ ਤੇ, ਜਿਹੜੇ ਚਤੁਰਾਈ ਕਰਦੇ ਨਾ, ਚੁਸਤੀ ਦਿਖਾਉਂਦੇ ਆ, ਮੈਨੂੰ ਇੰਨਾ ਗਿਆਨ ਆ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਬਹੁਤ ਦੂਰ ਨੇ ਉਹ, ਮੰਜ਼ਿਲ ਤੋਂ ਬਹੁਤ ਦੂਰ ਨੇ ਉਹ। ਇਸ ਲਈ ਇਹ ਮਾਰਗ ਭੋਲੇ ਭਾਲੇ ਲੋਕਾਂ ਦਾ ਆ, ਸਿੱਧੇ ਸਾਦੇ ਲੋਕਾਂ ਦਾ ਆ, ਜਿਹੜੇ ਆਪਣੇ ਆਪ ਨੂੰ ਮਿਟਾਉਣਾ ਜਾਣਦੇ ਆ, ਜਿਹੜੇ ਮਿਟਣ ਦੇ ਰਸਤੇ ਤੁਰੇ ਹੋਏ ਆ, ਇਹ ਰਸਤਾ ਉਹਨਾਂ ਦਾ ਆ। ਜਿਹੜੇ ਕੁਝ ਬਣਨਾ ਚਾਹੁੰਦੇ ਨੇ, ਚਾਹੇ ਉਹ YouTube 'ਤੇ ਕਹਿ ਲਓ, ਚਾਹੇ ਉੱਦਾਂ ਸੰਸਾਰ ਵਿੱਚ ਕਹਿ ਲਓ, ਕੋਈ ਵੀ ਹੋ ਸਕਦਾ। ਇਹ ਭਾਈ ਰਸਤਾ ਉਹਨਾਂ ਲਈ ਨਹੀਂ ਹੈਗਾ, ਉਹਨਾਂ ਦਾ ਤਾਂ ਵਪਾਰ ਆ। ਵਪਾਰੀਆਂ ਦੇ ਧੱਕੇ ਨਾ ਚੜ੍ਹਿਓ। ਇਹ ਜਨਮ ਬੜਾ ਅਨਮੋਲ ਹੈ। ਇਹ ਬਰਫ਼ ਦੀ ਸਿੱਲੀ ਵਾਂਗ ਖੁਰ ਜਾਣਾ ਇਹਨੇ, ਪਤਾ ਹੀ ਨਹੀਂ ਲੱਗਣਾ ਵੀ ਕਦੋਂ ਖਤਮ ਹੋ ਗਿਆ। ਸੰਭਲੋ, ਜਿੰਨਾ ਹੋ ਸਕਦਾ ਪ੍ਰੇਮ ਕਰੋ, ਜਿੰਨਾ ਹੋ ਸਕਦਾ ਪ੍ਰੇਮ ਕਰੋ, ਹਰੇਕ ਨੂੰ ਹੀ ਪ੍ਰੇਮ ਕਰੋ, ਇਕੱਲਾ ਇਹ ਨਹੀਂ ਵੀ ਰੱਬ ਨੂੰ, ਹਰੇਕ ਨੂੰ ਪ੍ਰੇਮ ਕਰੋ, ਬੜਾ ਖੁਸ਼ ਹੁੰਦਾ ਉਹ। ਜੀਵਾਂ ਨੂੰ ਪ੍ਰੇਮ ਕਰੋ, ਦਰਖਤਾਂ ਨੂੰ ਪ੍ਰੇਮ ਕਰੋ, ਧਰਤੀ ਨੂੰ ਪ੍ਰੇਮ ਕਰੋ, ਫੁੱਲਾਂ ਨੂੰ ਪ੍ਰੇਮ ਕਰੋ, ਬੱਚਿਆਂ ਨੂੰ ਪ੍ਰੇਮ ਕਰੋ, ਬਜ਼ੁਰਗਾਂ ਨੂੰ ਪ੍ਰੇਮ ਕਰੋ, ਲਾਵਾਰਸ ਲੋਕਾਂ ਦੀ ਸੰਭਾਲ ਕਰੋ ਜਿੰਨੀ ਤੁਹਾਡੀ ਸਮਰੱਥਾ ਹੈ। ਜਿਹੜਾ ਉਹਦੀ ਬਣਾਈ ਹੋਈ ਖਲਕਤ ਨੂੰ ਪਿਆਰ ਕਰਨ ਲੱਗ ਗਿਆ, ਕਹਿੰਦੇ ਨਹੀਂ ਹੁੰਦੇ ਜੇ ਕਿਸੇ ਦੇ ਬੱਚੇ ਨੂੰ ਪਿਆਰ ਕਰਾਂਗੇ ਤਾਂ ਉਹਦੀ ਮਾਂ, ਬੱਚੇ ਦੀ ਮਾਂ ਉੱਦਾਂ ਹੀ ਖੁਸ਼ ਹੋ ਜਾਂਦੀ ਹੈ, ਮੇਰੇ ਬੱਚੇ ਨੂੰ ਪਿਆਰ ਕਰ ਰਿਹਾ। ਇਸੇ ਤਰ੍ਹਾਂ ਇਹ ਅਕਾਲ ਪੁਰਖ ਵਾਹਿਗੁਰੂ ਹੈ। ਇਹਦੀ ਬਣਾਈ ਹੋਈ ਖਲਕਤ ਨੂੰ ਜਦੋਂ ਅਸੀਂ ਪਿਆਰ ਕਰਦੇ ਹਾਂ ਤੇ ਇਹ ਬੜਾ ਖੁਸ਼ ਹੁੰਦਾ, ਬਹੁਤ ਛੇਤੀ ਖੁਸ਼ ਹੁੰਦਾ, ਔਰ ਇਹਨੂੰ ਲੱਭਣਾ ਨਹੀਂ ਪੈਂਦਾ, ਵੀ ਖਿਆਲ ਰੱਖਿਓ। ਨਾਲੇ ਅੱਜ ਦੇ ਤਾਂ ਵੈਸੇ 20-21 ਮਿੰਟ ਉੱਦਾਂ ਹੀ 22 ਮਿੰਟ ਹੋ ਗਏ ਗੱਲਾਂ ਗੱਲਾਂ ਵਿੱਚ, ਵਿਸ਼ਾ ਤਾਂ ਆਰੰਭ ਹੀ ਨਹੀਂ ਹੋਇਆ, ਵਿਸ਼ਾ ਅਗਲੀ ਵਾਰ ਆਰੰਭ ਕਰ ਲਾਂਗੇ, ਕਿਉਂਕਿ ਜਿਹੜੀ ਗੱਲ ਜਿੱਦਾਂ ਹੋਣੀ ਆ, ਮੈਂ ਤਾਂ ਗੱਲਾਂ ਹੀ ਕਰ ਰਿਹਾ ਤੁਹਾਡੇ ਨਾਲ, ਮੈਂ ਕੋਈ ਸਪੈਸ਼ਲੀ ਨਹੀਂ ਹੈਗਾ ਮੇਰੇ ਮਨ ਵਿੱਚ ਵੀ ਮੈਂ ਆਹ ਬੋਲਣਾ ਸੀ। ਅਗਲੀ ਵਾਰ ਆਪਾਂ ਗਹਿਰਾਈ 'ਚ ਜਾ ਕੇ ਕੁਛ ਵਿਚਾਰਾਂ ਕਰਾਂਗੇ। ਅੱਜ ਦੀ ਸੇਵਾ ਇਤਨੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।